ਕਈ ਬਾਈਆਂ ਦੇ ਕਮੈਂਟ ਆਏ ਸੀ, ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਮੱਝ 'ਚ ਫਾਇਦਾ ਰੱਖੀ 'ਚ ਜਾਂ ਗਾਂ 'ਚ, ਹਨਾ। ਅੱਜ ਤੁਹਾਨੂੰ ਦੱਸਦੇ ਆਂ ਵੀ ਕੀ 'ਚ ਫਾਇਦਾ ਹੈਗਾ। ਆਹ ਬਾਈ ਹੈਗਾ ਮੱਝ ਦਾ ਦੁੱਧ, ਇਹ ਹੈਗਾ ਛੇ ਕਿਲੋ ਅੱਠ ਅੱਠ ਸੌ ਗ੍ਰਾਮ। ਤੇ ਹੁਣ ਤੁਹਾਨੂੰ ਗਾਂ ਦਾ ਦੱਸਦੇ ਆਂ ਤੇ ਬਾਕੀ ਫੈਂਟ ਲਵਾ ਕੇ ਦੇਖਦੇ ਆਂ ਵੀ ਕੀ ਰੇਟ ਦੁੱਧ ਪੈਂਦਾ ਗਾ ਆਪਣਾ, ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਾਹ 'ਚ ਫਾਇਦਾ ਗਾ। ਤੇ ਆਹ ਹੈਗਾ ਬਈ ਆਪਣੀ ਗਾਂ ਦਾ ਦੁੱਧ ਅਠਾਰਾਂ ਕਿਲੋ ਦੋ ਸੌ। ਇੱਧਰ ਆਪਣੀ ਫੈਂਟ ਆ ਨਾ?
ਹਾਂ ਹਾਂ, ਤੇਰੀਆਂ ਨੇ ਦੋਨੇ।
ਠੀਕ ਹੈ। ਤੇ ਵਿੱਚ ਬਈ ਫੈਂਟ ਵਧਾਉਣ ਖਾਤਰ ਵੀ ਪੁੱਛਦੇ ਹੁੰਦੇ ਆ ਮੱਝਾਂ ਨੂੰ ਕੀ ਪਾਈਏ, ਤਾਂ ਆਪਾਂ ਉਹ ਵੀ ਵੀਡੀਓ ਪਾਉਂਦੇ ਹੁੰਦੇ ਆ ਪ੍ਰੋਡਕਟ ਦੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਵੀਡੀਓ 'ਚ। ਇਹ ਆਪਣੀ ਮੱਝ ਦੀ ਆ ਗਈ ਬਾਈ ਅੱਠ ਜ਼ੀਰੋ, ਤੇ ਕਦੇ ਅੱਠ ਤੋਂ ਵੱਧ ਵੀ ਆ ਜਾਂਦੀ ਆ। ਤੇ ਹੁਣ ਆਪਾਂ ਗਾਂ ਦੀ ਲਾਉਂਦੇ ਆ ਬਾਈ। ਇਹ ਕਿੰਨੇ ਰੁਪਏ ਪੈ ਗਿਆ ਜੀ ਮੱਝ ਦਾ ਆਪਣੀ ਦਾ?
ਅਠਾਹਠ ਰੁਪਏ ਅੱਸੀ ਪੈਸੇ।
ਠੀਕ ਹੈ, ਅਠਾਹਠ ਰੁਪਏ ਅੱਸੀ ਪੈਸੇ, ਮੰਨ ਕੇ ਸੱਤਰ ਵਾਂਗੂ ਹੀ ਪੈ ਗਿਆ। ਹੂੰ। ਤੇ ਆਹ ਬਈ ਗਾਂ ਦੀ ਆਪਣੀ, ਤੇ ਫਿਰ ਤੁਹਾਨੂੰ ਦੱਸਦੇ ਆ ਰੇਟ ਕਰਕੇ ਵੀ ਕਿੰਨਾ। ਗਾਂ ਲੰਮਾ ਟਾਈਮ ਦੁੱਧ ਦਿੰਦੀ ਆ ਬਈ, ਮੱਝ ਥੋੜ੍ਹਾ ਜਿਹਾ ਘੱਟ ਟਾਈਮ ਦਿੰਦੀ ਆ। ਤਾਂ ਆਪਾਂ ਸਾਰਾ ਕੁਝ ਜੋੜ ਕੇ ਤੁਹਾਨੂੰ ਦੱਸ ਦਾਂਗੇ ਵੀ ਕੀ 'ਚ ਫਾਇਦਾ ਰੱਖਣ 'ਚ। ਲਓ ਬਈ ਚਾਰ ਛੇ ਆ ਗਈ ਬਈ ਇਹ, ਤੇ ਇਹ ਆਪਣਾ ਪੈਂਦਾ ਦਸ ਰੁਪਏ ਫੈਂਟ ਹੈ ਨਾ ਜੀ? ਦਸ ਰੁਪਏ ਫੈਂਟ ਦੇ ਹਿਸਾਬ ਨਾਲ ਬਈ ਇਹ ਛਿਆਲੀ ਰੁਪਏ ਪੈ ਗਿਆ ਆਪਣਾ ਗਾਂ ਦਾ ਦੁੱਧ।
ਆਜੋ ਬਾਈ, ਹੁਣ ਆਪਾਂ ਆਪਣੀ ਮੋਬਾਇਲ ਦੀ ਸਕਰੀਨ 'ਤੇ ਚੱਲਦੇ ਹਾਂ ਅਤੇ ਤੁਹਾਨੂੰ ਜੋੜ ਘਟਾਓ ਕਰਕੇ ਸਾਰਾ ਕੁਝ ਦੱਸਦੇ ਹਾਂ ਵੀ ਕਿੰਨਾ ਬਚਦਾ, ਕਿੰਨਾ ਖਰਚ ਹੁੰਦਾ। ਆਪਾਂ ਖਰਚ ਵੀ ਖੁੱਲ੍ਹਾ ਹੀ ਲਾਵਾਂਗੇ ਬਾਈ ਵੀਡੀਓ ਦੇ ਵਿੱਚ। ਅਤੇ ਆਪਣੀ ਮੱਝ ਦਾ ਦੁੱਧ ਹੈਗਾ ਸੀਗਾ ਛੇ ਕਿੱਲੋ ਸੱਤ ਸੌ ਪੰਜਾਹ ਗ੍ਰਾਮ, ਅਤੇ ਸ਼ਾਮ ਅਤੇ ਸਵੇਰੇ ਦਾ ਹੋ ਗਿਆ ਤੇਰ੍ਹਾਂ ਕਿੱਲੋ, ਸਾਢੇ ਤੇਰ੍ਹਾਂ ਕਿੱਲੋ ਬਾਈ। ਅਤੇ ਜਿਹੜਾ ਰੇਟ ਅੱਜ ਲੱਗਿਆ ਆਪਾਂ ਉਹੀ ਰੇਟ ਲਾਵਾਂਗੇ। ਉਹ ਕਈ ਵਾਰੀ ਮੱਝ ਦੀ ਫੈਂਟ ਬਈ ਵੱਧ ਵੀ ਆ ਜਾਂਦੀ ਹੈ, ਸੱਤਰ ਇਕਹੱਤਰ ਰੁਪਈਆ ਵਾਂਗੂ ਚਲਿਆ ਜਾਂਦਾ ਦੁੱਧ ਆਪਣਾ। ਤਾਂ ਆਪਾਂ ਅੱਜ ਆਹੀ ਰੇਟ ਲਾਵਾਂਗੇ ਅਤੇ ਨੌ ਸੌ ਇਕੱਤੀ ਰੁਪਈਆਂ ਦਾ ਪੈ ਗਿਆ ਇਹ ਆਪਣਾ ਦੁੱਧ ਅੱਜ ਦਾ, ਠੀਕ ਹੈ। ਅਤੇ ਇਹਨੂੰ ਤੀਹ ਨਾਲ ਗੁਣਾ ਕੀਤੀ ਤਾਂ ਸਤਾਈ ਹਜ਼ਾਰ ਨੌ ਸੌ ਪੰਤਾਲੀ ਰੁਪਈਆਂ ਦਾ ਮਹੀਨੇ ਦਾ ਦੁੱਧ ਪੈ ਗਿਆ। ਅਤੇ ਹੁਣ ਆਪਾਂ ਗਾਂ ਦਾ ਲਾਉਂਦੇ ਹਾਂ ਜਿਹੜਾ ਅੱਜ ਦਾ ਗਾ ਹੈ ਨਾ ਦੁੱਧ, ਕਿਉਂਕਿ ਸਵੇਰੇ ਸ਼ਾਮ ਦਾ ਬਈ ਫਰਕ ਹੁੰਦਾ। ਜਿਹੜੀ ਗਾਂ ਦਾ ਦੁੱਧ ਆ ਬਈ ਸ਼ਾਮ ਨੂੰ ਉਹ ਵੀਹ ਕਿੱਲੋ ਉੱਨੀ ਕਿੱਲੋ ਐਂ ਵੀ ਚਲਿਆ ਜਾਂਦਾ। ਸੱਤੀ ਕਿੱਲੋ ਹੋ ਗਿਆ ਬਈ ਅੱਜ ਦਾ, ਅਤੇ ਮੰਨ ਕੇ ਚੱਲ ਸਵੇਰੇ ਸ਼ਾਮ ਦਾ। ਜਿਹਨੂੰ ਹੁਣ ਗੁਣਾ ਜਿਹੜਾ ਅੱਜ ਪਿਆ ਆਪਣਾ ਛਿਆਲੀ ਰੁਪਈਏ, ਇਹ ਵੀ ਘੱਟ ਵੀ ਪੈ ਜਾਂਦਾ, ਚੁਤਾਲੀ ਵੀ ਰਹਿ ਜਾਂਦਾ, ਪੰਤਾਲੀ ਵੀ ਰਹਿ ਜਾਂਦਾ, ਐਂ ਰਹਿ ਜਾਂਦਾ। ਅਤੇ ਸੋਲਾਂ ਸੌ ਚੁਹੱਤਰ ਰੁਪਈਆਂ ਦਾ ਪੈ ਗਿਆ ਬਈ ਇਹ। ਅਤੇ ਹੁਣ ਆਪਾਂ ਇਹਨੂੰ ਵੀ ਤੀਹ ਨਾਲ ਗੁਣਾ ਕਰਾਂਗੇ ਵੀ ਕਿੰਨੇ ਰੁਪਈਏ ਬਣਦੇ ਆ।
ਤੀਹ ਨਾਲ ਗੁਣਾ ਕਰਨ ਨਾਲ ਬਈ ਰੁਪਈਏ ਬਣ ਗਏ ਆਪਣਾ ਪੰਜਾਹ ਹਜ਼ਾਰ ਦੋ ਸੌ ਬੱਤੀ। ਇਹ ਮਹੀਨੇ ਦਾ ਪੈ ਗਿਆ ਬਈ ਇਕੱਲੀ ਗਾਂ ਦਾ ਦੁੱਧ, ਠੀਕ ਆ। ਅਤੇ ਹੁਣ ਆਪਾਂ ਦੋਨੇ ਜੋੜਦੇ ਹਾਂ, ਮੱਝ ਅਤੇ ਗਾਂ ਦਾ ਮਹੀਨੇ ਮਹੀਨੇ ਦਾ ਦੁੱਧ ਵੀ ਸਾਰਾ ਇਕੱਠਾ ਕਿੰਨੇ ਰੁਪਈਆਂ ਦਾ ਪੈ ਗਿਆ, ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਦੋ ਪਸ਼ੂ ਜੇ ਚੰਗੇ ਦੁੱਧ ਵਾਲੇ ਰੱਖ ਕੇ ਕਿੰਨੀ ਕਮਾਈ ਹੁੰਦੀ ਆ। ਅਠੱਤਰ ਹਜ਼ਾਰ ਇੱਕ ਸੌ ਸਤੱਤਰ ਰੁਪਈਆਂ ਦਾ ਦੁੱਧ ਪੈ ਗਿਆ ਬਈ ਆਪਣਾ ਇਹ। ਇਹਦੇ ਵਿੱਚੋਂ ਖਰਚਾ ਆਪਾਂ ਖੁੱਲ੍ਹਾ ਲਾਤਾ, ਪੰਜਾਹ ਹਜ਼ਾਰ ਰੁਪਈਆ ਖਰਚ ਕੱਢਤਾ ਬਈ ਸਾਰੇ ਪਸ਼ੂਆਂ ਦਾ, ਇਹਨਾਂ ਦੇ ਕੱਟੀਆਂ ਬੱਛੀਆਂ ਦਾ ਲਾ ਲਾ, ਅਠਾਈ ਹਜ਼ਾਰ ਅਠਾਈ ਹਜ਼ਾਰ ਮੰਨ ਕੇ ਚੱਲੋ ਵੀ ਆਪਾਂ ਨੂੰ ਬਚਤ ਹੋ ਗਈ ਇਹਨਾਂ ਦੇ ਵਿੱਚੋਂ, ਸਾਰਾ ਫੀਡ ਵਗੈਰਾ ਮੈਡੀਕਲ ਦਾ ਖਰਚਾ ਕੱਢ ਕੇ ਤਾਂ ਇਹ ਬਚਦਾ। ਅਤੇ ਬਾਕੀ ਤੁਸੀਂ ਹਿਸਾਬ ਲਾ ਲਿਓ ਵੀ ਗਾਂ ਕਿੰਨਾ ਦੁੱਧ ਪਾਉਂਦੀ ਆ, ਮੱਝ ਕਿੰਨਾ ਪਾਉਂਦੀ ਆ, ਇਹ ਤੁਸੀਂ ਆਪ ਦੇ 'ਤੇ ਡਿਪੈਂਡ ਆ।